ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਯਾਤਰਾ ਕਰਨ ਵਾਸਤੇ ਪਹੁੰਚ ਚੁੱਕੇ ਹਾਂ। ਆਪਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਆਪਣੇ ਮੇਰੇ ਵਲੌਗ ਦੇ ਵਿੱਚ ਅਲੱਗ-ਅਲੱਗ ਦੇ ਦਰਸ਼ਨ ਦੀਦਾਰੇ ਕਰਾਵਾਂਗੇ ਗੁਰੂ ਘਰਾਂ ਦੇ, ਤੇ ਆਪਾਂ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਜੀ ਦੇ ਦਰਸ਼ਨ ਕਰਵਾ ਰਹੇ ਹਾਂ। ਸਾਹਮਣੇ ਆਪਣੇ ਬਿਲਕੁਲ ਖੱਬੇ ਹੱਥ ਵਾਲੇ ਬੰਨੇ ਸ਼੍ਰੀ ਅਕਾਲ ਤਖਤ ਸਾਹਿਬ ਅਨੰਦਪੁਰ ਸਾਹਿਬ, ਜਨਮ ਸਥਾਨ ਕੇਸਗੜ੍ਹ ਸਾਹਿਬ, ਤੁਸੀਂ ਦਰਸ਼ਨ ਕਰੋਗੇ। ਤੁਸੀਂ ਦੇਖ ਰਹੇ ਹੋ ਆਪਾਂ ਸ੍ਰੀ ਕੇਸਗੜ੍ਹ ਸਾਹਿਬ ਅਕਾਲ ਤਖਤ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ।
ਅਨੰਦਪੁਰ ਵਾਸੀ ਇੱਥੋਂ ਦੇ ਵਾਸੀ ਹੀ।
ਆਪਾਂ ਸ੍ਰੀ ਗੁਰਦੁਆਰਾ ਕੇਸਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ ਜੀ।
ਹੋ ਕੱਪੜੇ।
ਆਪਾਂ ਤੁਹਾਨੂੰ ਸੱਜੇ ਹੱਥ ਵਾਲੇ ਬੰਨੇ ਟਰਨ ਲੈਣਾ ਵਾ, ਕਿਉਂਕਿ ਪਾਰਕਿੰਗ ਆਪਾਂ ਅੱਗੇ ਆ ਤੇ ਆਪਾਂ ਥੋੜਾ ਜਿਹਾ ਗਲਤ ਰਸਤਾ ਜਿਹੜਾ ਮੁੜ ਚੁੱਕੇ ਸੀ। ਤੁਸੀਂ ਦੇਖ ਰਹੇ ਹੋ ਮੇਰੇ ਜਿਹੜਾ ਬਿਲਕੁਲ ਮੈਂ ਵਿਊ ਲੈ ਰਿਹਾ ਵਾਂ ਗੁਰਦੁਆਰਾ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਖਾਲਸੇ ਦੀ ਜਨਮ ਭੂਮੀ। ਤੇ ਆਪਾਂ ਪਹਿਲਾਂ ਇਸ਼ਨਾਨ ਵਾਸਤੇ ਜਾ ਰਹੇ ਹਾਂ, ਇਸ਼ਨਾਨ ਤੋਂ ਬਾਅਦ ਇਸ਼ਨਾਨ ਤੋਂ ਬਾਅਦ ਫਿਰ ਜਿਹੜਾ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਗੁਰੂ ਘਰ ਦਾ ਸਰੋਵਰ ਆ ਜੀ, ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਪੰਜ ਇਸ਼ਨਾਨਾ ਕਰ ਰਹੀਆਂ ਨੇ, ਕੋਈ ਇਸ਼ਨਾਨ ਕਰ ਰਿਹਾ, ਕੋਈ ਪੰਜ ਇਸ਼ਨਾਨਾ ਕਰ ਰਿਹਾ ਜੀ। ਇਹ ਆਪਣਾ ਗੁਰਦੁਆਰਾ ਦਾ ਵਿਊ ਇੱਥੋਂ ਜੀ।
ਆ ਨਾ ਅੰਦਰ ਆ ਚੁੱਕ ਬੁੱਗੀ।
ਮੰਮਾ, ਮੈਂ ਲਾ ਲਿਆ, ਮੈਂ ਲਾਇਆ ਸੀ।
ਸ਼ਾਨ, ਓ ਸ਼ਾਨ ਇੱਧਰ, ਸ਼ਾਨ ਆਵੇ।
ਮੈਂ ਲਾ ਲਿਆ।
ਫਸ ਗਏ, ਫਸ ਗਏ। ਮੈਨੂੰ ਲੱਗਣੀ ਤੇ ਵੀ ਸ਼ਾਨੀ ਨੂੰ ਪੱਕਾ ਇਸ਼ਨਾਨ ਨਹੀਂ ਕਰਨਾ। ਬਸ ਹੋ ਗਿਆ, ਮਜ਼ਾ ਆਇਆ?
ਹਾਂਜੀ।
ਹੁਣ ਚੁੱਪੀ ਲਾ ਲੈ ਇੱਕ, ਚੁੱਪੀ ਲਾ ਲੈ ਇੱਕ। ਬਸ।
ਹਾਂਜੀ, ਤੁਸੀਂ ਬਿਲਕੁਲ ਮੇਰੇ ਕੈਮਰੇ ਦੇ ਸਾਹਮਣੇ ਦੇਖ ਰਹੇ ਹੋ ਗੁਰਦੁਆਰਾ ਕੇਸਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ।
ਇਹਦੇ ਮਗਰਾਂ ਲੱਗੀ ਡੈਡੀ।
ਇਹ ਖਾਲਸੇ ਦੀ ਜਨਮ ਭੂਮੀ, ਜਨਮ ਸਥਾਨ ਹੈ ਜੀ। ਵਿਸਾਖੀ ਵਾਲੇ ਦਿਨ ਇੱਥੇ ਸੋਲਾਂ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਸਵੇਂ ਪਾਤਸ਼ਾਹ ਜੀ ਨੇ।
ਇਹ ਆਪਣਾ ਸਿੱਧਾ ਰਸਤਾ ਅਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ ਨੂੰ ਉੱਪਰ ਨੂੰ ਜਾਂਦਾ ਹੈ ਜੀ। ਇਸ ਦਾ ਰਸਤਾ ਉੱਪਰ ਦੀ ਵੀ ਹੈਗਾ ਵਾ, ਕਿਲ੍ਹਾ ਆਨੰਦਗੜ੍ਹ ਸਾਹਿਬ ਥਾਣੀ ਆ ਵੀ ਰਸਤਾ ਜਾਂਦਾ ਵਾ ਇਹਦਾ ਗੁਰਦੁਆਰਾ ਸਾਹਿਬ ਨੂੰ। ਇਹ ਆਪਣਾ ਰਸਤਾ ਗੁਰਦੁਆਰਾ ਸਾਹਿਬ ਅੰਦਰ ਜਾਣ ਨੂੰ ਜੀ। ਇੱਧਰ ਗਠੜੀ ਘਰ ਤੇ ਜੋੜਾ ਘਰ ਇੱਧਰ ਹੀ ਆ ਜੀ। ਗੁਰਦੁਆਰਾ ਸਾਹਿਬ ਦਾ ਬਾਹਰ ਵਾਲੀ ਸਾਈਡ ਤੋਂ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਜੀ ਦਾ। ਸੰਗਤ ਸਾਡੀ ਬੈਠੀ ਹੋਈ ਆ।
ਫਿਰ ਸਤਿਗੁਰੂ ਮਹਾਰਾਜ ਜੀ ਦੀ ਆਗਿਆ ਨੂੰ ਪ੍ਰਾਪਤ ਕਰਕੇ
ਅੱਜ ਦਾ ਹੁਕਮਨਾਮਾ ਸਾਹਿਬ। ਅੰਦਰ ਵਾਲੀ ਸਾਈਡ ਤੋਂ ਤੁਸੀਂ ਦੱਸ ਸਕਦੇ ਹੋ ਜੀ ਤੁਹਾਨੂੰ ਜਿਹੜੇ ਕੈਮਰਾ ਨਹੀਂ ਚਲਾਉਣ ਦਿੰਦੇ, ਬੰਦ ਕਰ ਦਿੰਦੇ ਆ। ਆਪਾਂ ਤੁਹਾਨੂੰ ਬਾਹਰ ਵਾਲੀ ਸਾਈਡ ਤੋਂ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ ਜੀ। ਦੇਖ ਸਕਦੇ ਹੋ ਕਿ ਜਿਹੜੀ ਆਪਣੇ ਸਾਹਮਣੇ ਪਹਾੜੀ ਆ, ਇੱਥੋਂ ਇਹ ਨੈਣਾ ਦੇਵੀ ਵਾਲੀ ਪਹਾੜੀ ਆ,
ਇਹ ਕਿੰਨਾ ਠੰਡਾ ਪਾਣੀ ਪੀਂਦੇ, ਤੁਸੀਂ ਨਾ ਪੀਓ।
ਗੁਰਦੁਆਰਾ ਸਾਹਿਬ ਤੋਂ ਸਾਹਮਣੇ ਦਿਖਦੀ ਆ ਜੀ। ਜਦੋਂ ਵੀ ਕੋਈ ਸਿੱਖ ਇਤਿਹਾਸ ਦਾ ਕੋਈ ਸਮਾਗਮ ਆਉਂਦਾ ਹੈ ਕਿ ਹੋਲੇ ਮਹੱਲੇ ਦਾ ਮੇਲਾ ਆਉਂਦਾ ਹੈ ਜਾਂ ਵਿਸਾਖੀ ਦੇ ਪੁਰਬ ਆਉਂਦੇ ਨੇ, ਉਦੋਂ ਜਿਹੜਾ ਵਾ ਇੱਥੇ ਆਪਣਾ ਜਿਹੜਾ ਦੀਵਾਨ ਜਿਹੜਾ ਬਾਹਰ ਵਾਲੀ ਸਾਈਡ ਤੇ ਸਜਦਾ, ਜਿਹੜਾ ਮੇਰੇ ਤੁਸੀਂ ਸਾਹਮਣੇ ਦੇਖ ਰਹੇ ਹੋ। ਇੱਥੇ ਮਹਾਰਾਜ ਪ੍ਰਕਾਸ਼ ਹੁੰਦਾ ਹੈ ਜੀ ਤੇ ਇੱਥੇ ਸੰਗਤ ਜਿਹੜੀ ਬੈਠਦੀ ਆ ਤੇ ਹੁਣ ਜਿਹੜੀ ਇਸ ਦੀ ਸਫਾਈ ਚੱਲ ਰਹੀ ਆ।
ਆਪਾਂ ਲੰਗਰ ਹਾਲ ਦੇ ਵਿੱਚ ਪਹੁੰਚ ਚੁੱਕੇ ਹਾਂ। ਇੱਧਰ ਚਾਹ ਦਾ ਲੰਗਰ ਚੱਲਦਾ ਹੈ, ਇੱਧਰ ਪ੍ਰਸ਼ਾਦੇ ਦਾ ਲੰਗਰ ਚੱਲ ਰਿਹਾ ਜੀ। ਪਿਆਰੀ ਸਾਧ ਸੰਗਤ ਜੀ, ਜਿਹੜਾ ਮੈਂ ਵਲੌਗ ਬਣਾ ਰਿਹਾ, ਇਸ ਦੇ ਵਿੱਚ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਿ ਕਿਸ ਤਰ੍ਹਾਂ ਦਾ ਲੱਗਾ ਵਲੌਗ ਤੁਹਾਨੂੰ, ਜਿਹੜੇ ਮੈਂ ਅਲੱਗ-ਅਲੱਗ ਗੁਰਦੁਆਰਾ ਮੰਦਿਰ ਦੇ ਦਰਸ਼ਨ ਕਰਵਾ ਰਿਹਾ। ਤੇ ਮੈਨੂੰ ਥੋੜਾ ਜਿਹਾ ਜ਼ਰੂਰ ਦੱਸਣਾ ਕਿ ਨੈਕਸਟ ਟਾਈਮ ਮੈਂ ਉਸ ਨੂੰ ਫਿਰ ਪ੍ਰੋਪਰ ਤਰੀਕੇ ਨਾਲ ਜਿਹੜਾ ਮੈਂ ਸਹੀ ਵਲੌਗ ਬਣਾ ਸਕਾਂ ਜੀ। ਸਾਰੀ ਸੰਗਤ ਦਾ ਧੰਨਵਾਦ ਹੋਏਗਾ ਜੀ। ਜਿਹੜੇ ਵੀ ਮੇਰੇ ਵੀਰ ਮਿੱਤਰ ਭਰਾ ਜਿਹੜੇ ਵਲੌਗ ਦੇਖਣਗੇ ਜੀ, ਉਹ ਜ਼ਰੂਰ ਕਮੈਂਟ ਕਰਕੇ ਦੱਸਣ ਕਿ ਕਿਸ ਤਰ੍ਹਾਂ ਦਾ ਜਿਹੜਾ ਵਲੌਗ ਲੱਗਾ, ਜਿਹੜੇ ਮੈਂ ਦਰਸ਼ਨ ਦੀਦਾਰੇ ਕਰਵਾਏ ਨੇ, ਅਲੱਗ-ਅਲੱਗ ਪੜਾਅ ਜਿਹੜੇ ਮਤਲਬ ਗੁਰੂ ਘਰਾਂ ਦੇ ਦਰਸ਼ਨ ਦੀਦਾਰੇ ਕਰਵਾ ਰਿਹਾ ਸਾਂ। ਤੇ ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।